ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲਾ, ਪਾਪਾ ਆ ਰਹੇ ਨੇ ਤੇਰੇ।
ਕੋਈ ਨਾ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ, ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ। ਮੈਂ ਮੈਂ ਕਿਹਾ ਵੀਡੀਓ ਬਣਾ ਲਈ, ਮੈਂ ਸਾਰਾ ਕੁਝ ਕੀਤਾ। ਆ ਜਾਓ ਜੀ, ਇੱਥੇ ਆ ਜਾਓ।
ਮੈਂ ਗਲਤ ਨਹੀਂ ਆ।
ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਵਾਉਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਚੀ ਥੂ ਥੂ। ਤੇਈ ਤਰੀਕ ਨੂੰ ਇਹਨੂੰ ਰੰਗੇ ਹੱਥੀ ਹੋਟਲ ਦੇ ਵਿੱਚ ਫੜਿਆ ਕਿਸੇ ਅਦਰ ਪਰਸਨ ਦੇ ਨਾਲ।
ਤੇ ludhiana ਦੇ ਇੱਕ ਹੋਟਲ ਦੇ ਬਾਹਰ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਨੇ ਆਪਣੀ ਪਤਨੀ ਨੂੰ ਹੋਟਲ ਦੇ ਬਾਹਰ ਰੰਗੇ ਹੱਥੀਂ ਕਾਬੂ ਕਰ ਲਿਆ ਅਤੇ ਉਸ ਤੇ ਗੈਰ ਮਰਦ ਨਾਲ ਸਬੰਧ ਬਣਾਉਣ ਦੇ ਇਲਜ਼ਾਮ ਲਗਾਏ। ਇਸ ਦੌਰਾਨ ਜਦੋਂ ਪਤਨੀ ਹੋਟਲ ਤੋਂ ਬਾਹਰ ਆ ਰਹੀ ਸੀ ਤਾਂ ਉਸ ਦੇ ਪਤੀ ਨੇ ਪੁਲਿਸ ਨੂੰ ਨਾਲ ਲੈ ਕੇ ਉਸ ਨੂੰ ਕਾਬੂ ਕਰ ਲਿਆ। ਇਸ ਦੌਰਾਨ ਦੋਵਾਂ ਵਿਚਾਲੇ ਖੂਬ ਲੜਾਈ ਝਗੜਾ ਵੀ ਹੋਇਆ।
ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ। ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ, ਜਾਣ ਨਹੀਂ ਦੇਣੀ ਮੈਂ। ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲਾ, ਪਾਪਾ ਆ ਰਹੇ ਨੇ ਤੇਰੇ।
ਕੋਈ ਨਾ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ, ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ। ਮੈਂ ਮੈਂ ਕਿਹਾ ਵੀਡੀਓ ਬਣਾ ਲਈ, ਮੈਂ ਸਾਰਾ ਕੁਝ ਕੀਤਾ। ਆ ਜਾਓ ਜੀ, ਇੱਥੇ ਆ ਜਾਓ।
ਮੈਂ ਗਲਤ ਨਹੀਂ ਆ।
ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ।
ਹੂੰ।
ਮੈਂ ਸਮਾਨ ਰੱਖ ਰਹੀ ਹਾਂ।
ਸਮਾਨ ਰੱਖ ਲਾ, ਸਮਾਨ ਰੱਖ, ਸਮਾਨ ਰੱਖ ਲਾ। ਆ ਫੜ, ਬਣਾ ਵੀਡੀਓ।
ਤਮਾਸ਼ਾ ਨਾ ਖੜਾ ਕਰੋ, ਸਮਝ ਆ ਗਈ?
ਤਮਾਸ਼ਾ ਤੂੰ ਬਣਾਇਆ ਮੇਰਾ, ਮੇਰਾ ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ।
ਤੂੰ ਮੈਨੂੰ ਕੀ ਕਹਿ ਰਿਹਾ?
ਗੰਦੀ ਔਰਤ ਏ।
ਕੁੜੀਆਂ ਨਾ ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ।
ਨਹੀਂ, ਮੈਂ ਦਿਖਾਵਾਂ।
ਤੂੰ ਦਿਖਾ ਵੀਡੀਓ। ਮੈਂ ਕਿਹੜਾ ਗਲਤ ਵਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੂੰ ਹੋਟਲ 'ਚ ਰੰਗੇ ਹੱਥੀ ਫੜੀ ਆ, ਮੈਂ ਤਾਂ ਰੰਗੇ ਹੱਥੀ ਫੜੀ ਆ।
ਤੇ ਮੈਂ ਵੀ ਇਸ ਤੂੰ ਚੱਲ। ਰੰਗੀ ਹੱਥੇ ਕੀ? ਤੂੰ ਮੈਨੂੰ ਕੀ ਕਰਦਾ ਫੜਿਆ ਵਾ ਤੁਸੀਂ?
ਹਾਂ, ਰੰਗੇ ਹੱਥੀ ਫੜੀ ਆ, ਹੋਰ ਕੀ ਆ? ਉੱਥੇ ਕੀ ਚੱਲਦਾ ਪਿਆ? ਦਿਲ ਨੂੰ ਕੀ ਸਾਰੇ ਇੰਨੇ ਕੁਝ ਪਿਆ ਉੱਥੇ। ਕੀ ਸਮਾਨ ਪਿਆ?
ਮੈਂ ਉਹਨਾਂ ਨੂੰ ਨਹੀਂ ਸਜਾਉਣ ਨੂੰ ਕਿਹਾ ਸੀਗਾ।
ਕੀ ਸਜਾਉਣ ਨੂੰ ਨਹੀਂ ਕਿਹਾ ਸੀ? ਕੋਈ ਗੱਲ ਨਹੀਂ, ਤੂੰ ਠਹਿਰ ਜਾ।
ਤੂੰ ਜੋ ਬੋਲਣਾ ਬੋਲ।
ਠਹਿਰ ਜਾ। ਐਡੀ ਤੇਰੇ ਉਹ ਲੱਗੀ ਆ, ਤੂੰ ਮੈਨੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ, ਧੱਕੇ ਨਾਲ। ਤੇ ਮੀਡੀਆ ਆ ਰਹੀ ਆ, ਕੋਈ ਗੱਲ ਨਹੀਂ।
ਨਹੀਂ, ਮੈਂ
ਰੁਕ ਜਾ, ਆ ਦੇ ਥੋੜਾ ਰੁਕੋ।
ਮੇਰੇ ਗੁਰੂ ਜੀ ਦੇ।
ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ। ਉਹ ਚੱਲ ਰੁਕ ਜਾ, ਉਹਨੂੰ ਵੀ ਆ ਦੇ, ਉਹਨੂੰ ਜਿਹੜਾ ਤੇਰਾ ਯਾਰ ਅੰਦਰ ਬੈਠਾ ਉਹਨੂੰ ਵੀ ਬੁਲਾ ਲਾ।
ਉਹ ਚਲੇ ਗਿਆ।
ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਨਹੀਂ ਸਮਝ ਆ ਗਈ?
ਉਹ ਕਿੱਥੋਂ ਉਹਨੇ ਉਹਨੇ ਚਾਬੀ ਨਹੀਂ ਮਿਲਣੀ।
ਚਾਬੀ ਦੇ ਦੇ ਮੇਰੀ।
ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਨਹੀਂ ਜਾ ਰਹੀ।
ਤੇਰੇ ਪਾਪਾ ਆਣਗੇ, ਵੀਡੀਓ ਦਿਖਾਵਾਂਗਾ ਸਾਰੀਆਂ, ਫੇਰ ਦੇਊਂਗਾ।
ਨਾ, ਮੈਂ ਨਹੀਂ ਜਾ ਰਹੀ।
ਤੇ ਮੈਂ ਨਹੀਂ ਦੇਣੀ ਚਾਬੀ, ਦੇ ਦੇ ਦੂੰਗਾ ਜਦੋਂ ਜਦੋਂ ਆਣਗੇ ਮੈਂ ਦੇ ਦਾਂਗਾ।
ਨਹੀਂ ਦਿੰਦਾ।
ਮੈਂ ਕਿਹਾ ਜਦੋਂ ਆਣਗੇ ਦੇ ਮੈਂ ਕਿਹਾ ਪੁਲਿਸ
ਤੂੰ ਹੀ ਕਹੋ ਕਿਸੇ ਨੂੰ। ਤੂੰ ਹੀ ਫੜ ਲਓ, ਤੂੰ ਹੀ ਫੜ ਲਓ।
ਆਣਗੇ, ਮੈਂ ਨਹੀਂ ਦੇਣੀ ਚਾਬੀ।
ਤੂੰ ਹੀ ਫੜ ਲਓ।
ਐਕਟਿਵਾ ਤੇ ਬੈਠਾ ਮੈਂ।
ਤੂੰ ਹੀ ਫੜ ਲਓ।
ਤੇਰੇ ਕੋਲ ਹੀ, ਮੇਰੇ ਕੋਲ ਹੀ ਹੈ, ਕਿਤੇ ਨਹੀਂ ਜਾਣਾ। ਚਾਬੀ ਚੁਬੀ ਕੀ ਫੜਾ ਦੇ, ਇੱਥੇ ਰੁਕ ਜਾ। ਆਏ ਹੁਣ ਤਮਾਸ਼ਾ ਕਰਦਾ ਤੂੰ, ਕੀਤਾ ਤਮਾਸ਼ਾ ਤੇਰਾ।
ਹੈ ਬਸ ਕਰ।
ਆਹ ਸੱਤ ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ। ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ, ਗਿਆਰਾਂ ਬਾਰਾਂ ਵਜੇ ਦੀਆਂ ਆਈਆਂ, ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ,
ਲੱਗਦਾ ਸੀ ਮੈਂ ਗਿਆਰਾਂ ਵਜੇ ਆਈ, ਤੂੰ ਕਿਉਂ ਨਹੀਂ ਆਇਆ?
ਉਹ ਮੈਂ ਕੋਈ ਗੱਲ ਨਹੀਂ, ਮੈਂ ਸਾਰੇ ਬੰਦੇ ਇਕੱਠੇ ਕਰਦਾ ਪਿਆ।
ਉਹ ਸਾਹਮਣੇ ਲੈ ਕੇ ਆਇਆ ਵਿੱਕੀ।
ਹਾਂ, ਉਹ ਬਣ ਗਈ, ਬਣ ਗਈ। ਮੂੰਹ ਮੂੰਹ ਖਾਲੀ ਕਰ ਦੇ ਨਾ, ਮੂੰਹ ਤਾਂ ਖਾਲੀ ਹੋ ਹੀ ਗਿਆ ਦੂਜੇ ਪਾਸੋਂ, ਕੋਈ ਗੱਲ ਨਹੀਂ।
ਮੈਂ ਗਲਤ ਨਹੀਂ ਹੈ।
ਹੋਟਲ 'ਚ ਕੀ ਕਰ ਬੈੱਡ ਤੇ ਕੀ ਕਰਦੀ ਵੀ?
ਨਹੀਂ ਸਨੀ। ਹਾਏ ਰੱਬ, ਤੂੰ ਮੈਨੂੰ ਬੈੱਡ ਤੇ ਕੱਦ ਦੇਖ ਲਿਆ।
ਬੈੱਡ ਦੇ ਅੰਦਰ ਬੜੀ ਤੂੰ ਡਰ- ਡਰਦੀ ਬਾਥਰੂਮ ਦੇ ਵਿੱਚ ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ ਤੂੰ।
ਪਾਗਲ ਆ, ਪਾਗਲ।
ਸਭ ਕੁਝ ਦੇਖਿਆ ਮੈਂ, ਮੈਂ ਸਭ ਕੁਝ ਦੇਖਿਆ।
ਅੱਛਾ, ਪਾਏ ਹੋਏ ਸੀਗੇ ਮੈਂ ਪਾਏ।
ਹਾਂ ਆਹ ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ। ਹਾਂ, ਪਰਮਿੰਦਰ ਸਹੀ ਕਹਿੰਦਾ ਜੀ।
ਤੂੰ ਚੱਲ, ਗਲਤ ਸੋਚ ਨਹੀਂ।
ਹੈਂ, ਜਾ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਫਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਜੀ ਥੂ ਥੂ।
ਮੈਂ ਕੁਝ ਗਲਤ ਨਹੀਂ।
ਤੇ ਪਤਨੀ ਨੇ ਪਤੀ ਦੇ ਥੱਪੜ ਮਾਰਨ ਦੀ ਕੋਸ਼ਿਸ਼ ਵੀ ਕੀਤੀ ਅਤੇ ਖੁਦ ਨੂੰ ਬੇਕਸੂਰ ਦੱਸਿਆ। ਪਤਨੀ ਮੁਤਾਬਕ ਉਸ ਦਾ ਪਤੀ ਹੀ ਦੂਜੀਆਂ ਕੁੜੀਆਂ ਨਾਲ ਸੰਬੰਧ ਰੱਖਦਾ ਹੈ ਤੇ ਜਿਸ ਦੀਆਂ ਉਸ ਕੋਲ ਵੀਡੀਓਜ਼ ਵੀ ਨੇ। ਇਸ ਦੌਰਾਨ ਲੋਕਾਂ ਦੀ ਭੀੜ ਇਕੱਠੀ ਹੋ ਗਈ ਅਤੇ ਸੜਕ ਤੇ ਹਾਈ ਵੋਲਟੇਜ ਡਰਾਮਾ ਕਰੀਬ ਇੱਕ ਤੋਂ ਡੇਢ ਘੰਟਾ ਚੱਲਦਾ ਰਿਹਾ।
ਇਹ ਉੱਥੇ ਆਊਗਾ, ਉਹਨੂੰ ਦਿਖਾਣੀ ਮੈਂ, ਉਹਨੂੰ ਦਿਖਾਣੀ।
ਚਾਬੀ ਤੂੰ ਹੀ ਫੜ ਲਓ, ਤਾਂ ਨਾ ਥੋੜੀ ਲੋੜ
ਕਿਹੜੀ ਰੋਕ ਜਾ, ਰੋਕ ਜਾ, ਕੋਈ ਗੱਲ ਨੀ। ਕੀ ਹੋਇਆ ਕੀ ਫਿਰ?
ਹੋਣਾ ਕੀ ਆ, ਵਿਆਹ ਇਹਨਾਂ ਕਰਾਇਆ, ਬਾਹਰ ਅਯਾਸ਼ੀ ਕਰਦੀ ਫਿਰਦੀ ਆ।
ਬਣਾਉਣੀ ਆ ਹੈ ਬਾਈ। ਠੀਕ
ਉਹਦੇ ਬੰਦੇ ਆਸੇ ਫਿਰ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ ਵਾਈਫ ਆ ਉਹਦੀ ਵਾਈਫ।
ਆ ਵੀ ਬਣਾਈ ਚੱਲ, ਆ ਵੀ ਆ ਵੀ ਬਣਾਈ ਚੱਲ।
ਹੋਟਲ ਵਾਲੀ ਸਾਲੇ ਪੂਰਾ ਸਾਥ ਦਿੰਦੇ, ਹੋਟਲ ਵਾਲੇ ਸਾਥ ਦਿੰਦੇ ਪੂਰਾ।
ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ, ਤੂੰ ਦੇਖਿਆ ਨਹੀਂ ਮੈਨੂੰ।
ਹੂੰ ਅੰਦਰ ਹੀ ਆ।
ਹੈ
ਉਹ ਨਿਕਲਦਾ ਨਹੀਂ, ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨਾ ਕੁੜੀ ਹੋਵੇ।
ਹੈ
ਹਾਂ।
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ, ਬਕਾਇਦਾ ਵੀਡੀਓ ਨੇ। ਬਸ ਹੋ ਜਾ, ਬਸ ਹੋ ਜਾ। ਮੈਂ ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਹੱਥ ਚੱਕਦਾ।
ਕੀ ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ।
ਮੈਂ ਤੜਫ ਰਿਹਾ ਸੀ ਤਿੰਨ ਮਹੀਨੇ ਤੋਂ।
ਹੂੰ
ਆ ਜੋ ਤੂੰ ਗਲਤ ਨਹੀਂ ਹੈਗੀ, ਕੋਈ ਗੱਲ ਨੀ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰਾਉਣਾ? ਤੂੰ ਰਹਿਣ ਦੇ, ਪਾਸੇ ਹੋ। ਆਲਾਂ ਦੇ ਉਹਨਾਂ ਨੂੰ, ਐ ਆਲਾਂ ਦੇ ਉਹਨਾਂ ਨੇ ਇੱਥੇ ਥੱਪੜ ਮਾਰ।
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ, ਅੱਗੇ ਜਾਮ ਲੱਗ ਜਾਣਾ ਇੱਥੇ।
ਮੇਰਾ ਜਾ
ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਿਆ ਤਾਂ ਜਾਮ ਲੱਗ ਜਾਣਾ ਜੀ।
ਜਾ ਤੂੰ, ਮੈਂ
ਜੀਤੇ ਭਾਈ।
ਦਰਅਸਲ ludhiana ਦੇ ਕੋਟਮੰਗਲ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੇ ਹੁਣ ਕਮਿਸ਼ਨਰ ਦਫ਼ਤਰ 'ਚ ਸ਼ਿਕਾਇਤ ਦਰਜ ਕਰਵਾਈ ਹੈ। ਗੁਰਪ੍ਰੀਤ ਸਿੰਘ ਮੁਤਾਬਕ ਕਰੀਬ ਇੱਕ ਸਾਲ ਪਹਿਲਾਂ ਉਸ ਦੀ ਲਵ ਮੈਰਿਜ ਹੋਈ ਸੀ, ਪਰ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸ ਦਾ ਆਪਣੀ ਪਤਨੀ ਨਾਲ ਝਗੜਾ ਹੋ ਗਿਆ ਅਤੇ ਉਦੋਂ ਤੋਂ ਹੀ ਉਸ ਦੀ ਪਤਨੀ ਆਪਣੇ ਪੇਕੇ ਘਰ ਰਹਿ ਰਹੀ ਹੈ। ਉਸ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਕਿਸੇ ਹੋਰ ਮਰਦ ਨਾਲ ਸੰਬੰਧ ਨੇ ਅਤੇ ਹੁਣ ਉਸ ਨੇ ਆਪਣੀ ਪਤਨੀ ਦਾ ਪਿੱਛਾ ਕਰਦਿਆਂ ਉਸ ਨੂੰ ਗੈਰ ਮਰਦ ਨਾਲ ਹੋਟਲ ਦੇ ਕਮਰੇ 'ਚ ਰੰਗੇ ਹੱਥੀਂ ਕਾਬੂ ਕੀਤਾ ਹੈ।
ਹਾਂਜੀ, ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਕੀ ਨਾਮ ਹੈ? ਸਾਹਮਣੇ ਦੇਖੋ। ਅੱਜ ਆਪਾਂ ਕਿਉਂ ਇਕੱਠੇ ਹੋਏ ਆ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, ਬਾਈ ਤਰੀਕ ਨੂੰ ਇੱਕ ਸਾਲ ਹੋਇਆ, ਠੀਕ ਹੈ ਜੀ। ਤਾਂ ਤੇਈ ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ ਅੱਠ ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ, ਮੀਡੀਆ ਵਾਲੇ ਆਏ ਸੀਗੇ, ਦੋ ਤਿੰਨ ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹ ਸ਼ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ ਦਸ ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, ਦਸ ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ, ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ। ਠੀਕ ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਕਿਹੜੇ ਥਾਣੇ ਦਾ ਮਸਲਾ?
ਸਾਢੇ ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਦੇ ਕੋਈ
ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, ਪੰਦਰਾਂ ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ।
ਅਰੇਂਜ ਮੈਰਿਜ ਸੀ, ਲਵ ਮੈਰਿਜ?
ਭਾਜੀ ਲਵ ਮੈਰਿਜ ਸੀਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਈ ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦਿਆਂ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। ਤੇਈ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ, ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ। ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਹਾਲਾਂਕਿ ਇਹ ਮਾਮਲਾ ਤੇਈ ਫਰਵਰੀ ਦਾ ਦੱਸਿਆ ਜਾ ਰਿਹਾ ਹੈ, ਪਰ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਹਾਲੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਜਦਕਿ ਹੁਣ ਉਹਨਾਂ ਨੇ ਕਮਿਸ਼ਨਰ ਦਫ਼ਤਰ 'ਚ ਇਨਸਾਫ ਲਈ ਗੁਹਾਰ ਲਗਾਈ ਹੈ।
ਕੀ ਅਫਸਰ ਤੁਸੀਂ ਆਏ ਹੋ, ਕੀ ਗੱਲਬਾਤ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਬ੍ਰਦਰ ਦੇ ਸਾਲੇ ਸਾਹਿਬ ਨੇ, ਜੋ ਕਿ ਇਹਦਾ ਵਿਆਹ ਹੋਇਆ ਸੀ ਇੱਕ ਸਾਲ ਪਹਿਲਾਂ। ਵਿਆਹ ਤੋਂ ਬਾਅਦ ਹੀ ਇੱਕ ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ, ਤੋਂ ਕਲੇਸ਼ ਪੈਂਦਾ ਰਿਹਾ। ਕੁੜੀ ਵੱਧ ਤੋਂ ਵੱਧ ਇੱਕ ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ 'ਚ।
ਤੋਂ ਬਹੁਤ ਹੈਰਾਸਮੈਂਟ ਕਰਦੀ ਸੀ। ਇਹਦੇ ਮਦਰ ਬੈਠੇ ਆ, ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਮੈਨੂੰ ਘਰੇ ਇਕੱਲੇ ਨਾ ਛੱਡ ਕੇ ਜਾਓ, ਮੈਨੂੰ ਇਹਦੇ ਤੋਂ ਖਤਰਾ ਵਾ। ਤੇ ਆਪਣੇ ਸਹੁਰੇ ਵਿੱਚ ਸਿਰਫ ਇੱਕ ਮਹੀਨਾ ਰਹਿ ਕੇ ਆਪਣੇ ਸਾਰ ਪੇਕੇ ਪਰਿਵਾਰ ਲਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਨਹੀਂ ਕਿ ਇਹ ਕੁੜੀ ਵਸਾਣੀ ਹੋਵੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ, ਪਰ ਉਦੋਂ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁੱਕਰਵਾਰ ਕਿ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ। ਉਹ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਭੇਜਤਾ, ਉਹਦੇ ਫਾਦਰ ਸਾਹਿਬ ਆਏ ਆ, ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ। ਅਸੀਂ ਕਿਹਾ ਚਲੋ ਘਰ ਦੀ ਇੱਜ਼ਤ ਘਰ 'ਚ ਰਵੇ, ਇੱਥੇ ਖਤਮ ਕਰ ਦਈਏ, ਜੋ ਵੀ ਬਹਿ ਬੂ ਕੇ ਗੱਲ ਹੋ ਜਾਵੇ, ਆਪਾਂ ਨੂੰ ਹਾਈਲਾਈਟ ਨਾ ਕਰੀਏ। ਪਰ ਉਹ ਆਏ ਨੇ, ਅਸੀਂ ਬੈਠੇ ਹਾਂ, ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ। ਇੱਕ ਤਾਂ ਗਲਤੀ ਕੀਤੀ, ਇੰਨਾ ਵੱਡਾ ਕੰਮ ਕੀਤਾ ਕੁੜੀ ਨੇ, ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ। ਇਹ ਬਹੁਤ ਹੀ ਗਲਤ ਗੱਲ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਤੋਂ ਇਹਦਾ ਛੁਟਕਾਰਾ ਮਿਲ ਜੇ ਤੇ ਸਾਨੂੰ ਜੋ ਵੀ ਬਣਦੀ ਕਾਰਵਾਈ ਕਰ ਉਹਦੇ 'ਤੇ ਕੀਤੀ ਜਾਵੇ ਤੇ ਇਹਦੀ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਸਕੇ।
ਤੇ ludhiana ਦੇ ਇੱਕ ਨਿੱਜੀ ਹੋਟਲ ਦੇ ਬਾਹਰ ਇਹ ਹੰਗਾਮਾ ਹੋਇਆ, ਜਦਕਿ ਲੜਕੀ ਦੇ ਪਤੀ ਨੇ ਹੋਟਲ ਦੇ ਅੰਦਰ ਦੀਆਂ ਕੁਝ ਵੀਡੀਓਜ਼ ਵੀ ਉਹਨਾਂ ਕੋਲ ਹੋਣ ਦਾ ਦਾਅਵਾ ਕੀਤਾ ਹੈ ਅਤੇ ਉਸ ਕਮਰੇ ਦੀਆਂ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ ਜਿੱਥੇ ਉਸ ਦੀ ਪਤਨੀ ਅਤੇ ਗੈਰ ਮਰਦ ਇਕੱਠੇ ਹੋਏ ਸੀ। ludhiana ਤੋਂ ਲਖਵਿੰਦਰ ਸਿੰਘ, Central Punjab TV.